Phagwara ਸ਼ਹਿਰ ਵਿੱਚ ਦਾਤਰ ਦੀ ਨੋਕ ਤੇ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਟਾਇਰਾਂ ਦੀ ਦੁਕਾਨ ਤੇ ਲੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਦੁਕਾਨ ਤੇ ਬੈਠੇ ਇੱਕ ਦੁਕਾਨਦਾਰ ਨੂੰ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਨਿਸ਼ਾਨਾ ਬਣਾਉਂਦੇ ਹੋਏ ਉਸ ਪਾਸੋਂ ਦਾਤਰ ਦੀ ਨੋਕ ਤੇ ਹਜ਼ਾਰਾਂ ਰੁਪਏ ਦੀ ਨਕਦੀ ਲੁੱਟ ਕੇ ਲੈ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਦਕਿ ਲੁਟੇਰਿਆਂ ਦਾ ਮੁਕਾਬਲਾ ਕਰਨ ਵਾਲੇ ਦੁਕਾਨ ਦੇ ਵਰਕਰ ਨੂੰ ਲੁਟੇਰੇ ਦਾਤਰ ਮਾਰ ਕੇ ਜ਼ਖਮੀ ਕਰ ਗਏ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਉਸ ਦੀ ਦੁਕਾਨ ਭਾਈ ਲਾਲੋ ਕਾਲਜ ਦੇ ਨਜ਼ਦੀਕ ਟਾਇਰਾਂ ਦੀ ਦੁਕਾਨ ਹੈ ਤੇ ਅੱਜ ਉਹ ਸ਼ਾਮ ਆਪਣੇ ਵਰਕਰ ਸੋਨੂ ਸਮੇਤ ਆਪਣੀ ਦੁਕਾਨ ਤੇ ਬੈਠਾ ਹੋਇਆ ਸੀ ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਨੌਜਵਾਨ ਆਏ, ਜਿਨ੍ਹਾਂ ਦਾਤਰ ਕਾਊਂਟਰ ਤੇ ਮਾਰ ਕੇ ਉਹਨਾਂ ਨੂੰ ਧਮਕਾਇਆ ਤੇ ਉਸ ਦੇ ਗੱਲੇ ਵਿੱਚੋਂ 23,000 ਰੁਪਏ ਦੀ ਨਕਦੀ ਲੈ ਗਏ। ਜਦ ਉਹਨਾਂ ਦੇ ਦੁਕਾਨ ਤੇ ਮੌਜੂਦ ਵਰਕਰ ਸੋਨੂ ਨੇ ਇਹਨਾਂ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲੁਟੇਰਿਆਂ ਨੇ ਉਸ ਨੂੰ ਦਾਤਰ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਦੁਕਾਨ ਮਾਲਕ ਨੇ ਦੱਸਿਆ ਕਿ ਲੁਟੇਰਿਆਂ ਨੇ ਮੂੰਹ ਬੰਨੇ ਹੋਏ ਸਨ ਅਤੇ ਇਸ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਅਸ਼ਵਨੀ ਕੁਮਾਰ ਭਾਈ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਹੋ ਤੁਸੀਂ?
ਮੇਰੀ ਜੀਟੀ ਰੋਡ 'ਤੇ ਟਾਇਰਾਂ ਦੀ ਦੁਕਾਨ ਆ ਭਾਈ ਲਾਲੋ ਕਾਲਜ ਦੇ ਨਾਲ, ਔਰ ਅਸੀਂ ਸ਼ਾਮ ਦੇ ਟਾਈਮ ਨਾ 7:15 ਵਜੇ ਦੇ ਕਰੀਬ ਮੈਂ ਔਰ ਮੇਰਾ ਵਰਕਰ ਦੁਕਾਨ 'ਤੇ ਬੈਠੇ ਸੀ। ਇੱਕਦਮ ਹੀ ਦੋ ਮੁੰਡੇ ਜਿਹੜੇ ਮੂੰਹ ਉਹਨਾਂ ਨੇ ਪਰਨਿਆਂ ਨਾਲ ਬੰਨੇ ਹੋਏ ਸੀਗੇ, ਲੰਬੇ ਦਾਤ ਲੈ ਕੇ ਨਾ ਆ ਕੇ ਉਹਨਾਂ ਨੇ ਪਹਿਲਾਂ ਧਮਕਾਇਆ ਸਾਨੂੰ ਕਾਊਂਟਰ 'ਤੇ ਦਾਤ ਮਾਰ ਕੇ। ਉਸ ਤੋਂ ਬਾਅਦ ਮੁੰਡਾ ਅੱਗੇ ਹੋਇਆ, ਮੁੰਡੇ ਦੇ ਉਹਨਾਂ ਨੇ ਦਾਤ ਮਾਰਿਆ, ਮੁੰਡਾ ਬਾਹਰ ਨੂੰ ਭੱਜਿਆ ਹੋਰ ਬੁਲਾਉਣ ਨੂੰ ਕਿਸੇ ਨੂੰ ਵੀ ਬੁਲਾ ਕੇ ਲੈ ਕੇ ਆਵਾਂ। ਮੈਨੂੰ ਉਹਨਾਂ ਧਮਕਾ ਕੇ ਕਹਿੰਦੇ ਜੋ ਤੁਹਾਡੇ ਕੋਲ ਹੈਗਾ ਦੇ ਦਿਓ ਕੱਢ ਕੇ ਸਾਨੂੰ। ਮੈਂ ਚੁੱਪ ਕਰਕੇ ਉਹਨੂੰ ਗੱਲੇ 'ਚੋਂ ਪੈਸੇ ਕੱਢ ਕੇ ਫੜਾ ਤੇ ਮੈਂ ਗੱਲ।
ਕਿੰਨੀ ਪੇਮੈਂਟ ਸੀ?
ਮੇਰੀ 23,000 ਰੁਪਈਆ ਅੱਗੇ ਸੀਗਾ।
ਹਾਂਜੀ, ਕੈਸ਼ ਲੈ ਕੇ ਗਏ?
ਕੈਸ਼ ਹੀ ਕੈਸ਼, ਹੋਰ ਕੁਛ ਨਹੀਂ।
ਅਤੇ ਕੋਈ CCTV ਕੈਮਰੇ 'ਚ ਆਏ ਹੋਣ ਬੰਦੇ?
ਕੈਸ਼। ਹਾਂਜੀ, ਆਏ ਹੋਣਗੇ, ਪਰ ਮੂੰਹ ਬੰਨੇ ਹੋਏ ਸੀਗੇ ਉਹਨਾਂ ਦੇ। ਕਾਰਵਾਈ ਦੇਖੋ ਕੀ ਹੁੰਦੀ।
ਹਾਂਜੀ, ਕਿੰਨੇ ਵਿਅਕਤੀ ਸੀਗੇ ਜੀ?
ਹਾਂਜੀ, ਠੀਕ ਹੈ। ਦੋ ਜਣੇ ਸੀਗੇ ਜੀ।
ਦੋ ਵਿਅਕਤੀ ਮੋਟਰਸਾਈਕਲ 'ਤੇ ਸੀ?
ਹਾਂਜੀ, ਮੋਟਰਸਾਈਕਲ 'ਤੇ ਸੀਗੇ।
ਹਾਂ,
ਮੋਟਰਸਾਈਕਲ ਉਹਨਾਂ ਨਾਲ ਦੀ ਬਿਲਡਿੰਗ ਦੇ ਅੱਗੇ ਖੜ੍ਹਾ ਕੀਤਾ ਹੋਇਆ ਸੀਗਾ।
ਅੱਛਾ ਜੀ।
ਹਾਂਜੀ।
ਅਤੇ ਤੁਹਾਡੇ ਜਿਹੜਾ ਬੰਦਾ ਨਾਲ ਸੀ ਉਹਦਾ ਨਾਂ ਕੀ ਆ ਅਤੇ ਕਾਹਦੇ?
ਸੋਨੂੰ।
ਹਾਂਜੀ, ਸੋਨੂੰ।
ਸੋਨੂੰ।
ਉਹਦੇ ਉੱਪਰ ਕਾਹਦੇ ਨਾਲ ਵਾਰ ਕੀਤਾ ਇਹਨਾਂ ਨੇ?
ਦਾਤ ਨਾਲ, ਜਿਹੜੇ ਉਹਨਾਂ ਕੋਲ ਦਾਤ ਸੀਗੇ ਦੋਨਾਂ ਕੋਲ, ਦੋਨੋਂ ਜਣਿਆਂ ਕੋਲ ਦਾਤ ਸੀਗੇ।
ਅੱਛਾ ਜੀ। ਅਤੇ ਮੋਨੇ ਸੀਗੇ, ਸਰਦਾਰ ਜੀ ਸੀਗੇ?
ਮੋਨੇ ਸੀਗੇ ਮੁੰਡੇ।
ਦੋਨੇ? ਇਹ ਕਿੰਨੇ?
ਹਾਂ, ਮੂੰਹ ਬੰਨੇ ਹੋਏ ਸੀਗੇ, ਪਰਨੇ ਬੰਨੇ ਹੋਏ ਸੀ ਮੂੰਹ 'ਤੇ ਉਹਨਾਂ।
ਹਾਂਜੀ, ਕਿੰਨੇ ਕੁ ਵਜੇ ਹੋਇਆ ਇਹ ਹਾਦਸਾ?
ਇਹ 7:15 ਵਜੇ ਦੇ ਕਰੀਬ ਹੋਇਆ।
ਪੁਲਿਸ ਕੰਪਲੀਟ ਕੀਤੀ ਸਰ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਇਤਲਾਹ ਦੇ ਦਿੱਤੀ ਅਸੀਂ, ਪੁਲਿਸ ਵਾਲੇ ਆਏ ਸੀਗੇ, ਉਹ ਕਹਿੰਦੇ ਸਵੇਰੇ ਅਸੀਂ ਜੋ ਕਾਰਵਾਈ ਹੈ ਬਣਦੀ ਕਾਰਵਾਈ ਕਰਾਂਗੇ।
ਪੁਲਿਸ ਆਈ ਸੀ ਮੌਕੇ 'ਤੇ? ਕੋਈ ਦੁਕਾਨ ਦੀ ਤੋੜ ਭੰਨ ਤਾਂ ਨਹੀਂ ਕੀਤੀ ਸਰ?
ਨਹੀਂ ਜੀ ਨਹੀਂ, ਕੋਈ ਤੋੜ ਭੰਨ ਨਹੀਂ ਕੀਤੀ ਉਹਨਾਂ ਨੇ, ਮੇਰੇ ਕੇ ਕੈਸ਼ ਨੂੰ ਹੱਥ ਪਾਇਆ ਮੇਰੇ ਕੋਲ।
ਸੋਨੂੰ ਨਾਮ ਹੈ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਏ?
ਮਾਮਲਾ ਇਹ ਹੈ ਜੀ, ਪੈਸੇ ਲੁੱਟਣ ਵਾਲੇ ਆ ਗਏ ਸੀਗੇ ਜੀ।
ਹਾਂਜੀ।
ਪੈਸੇ ਲੁੱਟਣ ਵਾਲੇ ਆ ਗਏ ਸੀਗੇ ਜੀ।
ਹਾਂਜੀ।
ਮੈਂ ਅਤੇ ਭਾਅ ਜੀ ਦੁਕਾਨ 'ਤੇ ਸੀਗੇ ਜੀ ਅਤੇ ਉਹਨਾਂ ਨੇ ਆਉਂਦੇ ਮੇਰੇ ਪਹਿਲਾਂ ਦਾਤ ਮਾਰਿਆ ਜੀ।
ਕਾਹਦੀ ਦੁਕਾਨ ਹੈ ਜੀ ਆਪਣੀ?
ਟਾਇਰਾਂ ਦੀ ਦੁਕਾਨ ਹੈ ਜੀ।
ਟਾਇਰਾਂ ਦੀ। ਕਿੱਥੇ ਹੈ ਜੀ ਦੁਕਾਨ?
ਭਾਈ ਲਾਲੂ ਕਾਲਜ ਦੇ ਨਾਲ ਜੀ।
ਅੱਛਾ ਜੀ, ਕਿੰਨੇ ਵਿਅਕਤੀ ਆਏ ਸੀਗੇ?
ਦੋ ਜਣੇ ਸੀਗੇ।
ਦੋ ਜਣੇ ਕਾਹਤੇ ਆਏ ਸੀਗੇ?
ਬਾਈਕ 'ਤੇ ਸੀਗੇ ਜੀ।
ਹੈਂ ਜੀ, ਮੋਟਰਸਾਈਕਲ 'ਤੇ?
ਬਾਈਕ 'ਤੇ ਸੀਗੇ, ਹਾਂਜੀ ਹਾਂਜੀ।
ਹਾਂਜੀ। ਅਤੇ ਫਿਰ
ਉਸ ਤੋਂ ਬਾਅਦ ਮੈਂ ਫਿਰ ਭੱਜ ਲਿਆ ਬਾਹਰ ਨੂੰ ਜੀ ਅਤੇ ਫਿਰ ਭਾਅ ਜੀ ਨਾਲ ਹੀ ਪਤਾ ਨਹੀਂ ਫਿਰ ਭਾਅ ਜੀ ਕੋਲੋਂ ਪੈਸੇ ਪੂਸੇ ਖੋਹ ਕੇ ਲੈ ਗਏ ਜੀ ਉਹ।
ਕਿੰਨੇ ਪੈਸੇ ਲੈ ਗਏ?
ਪਤਾ ਨਹੀਂ ਭਾਅ ਜੀ ਨੂੰ ਪਤਾ ਹੋਣਾ ਜੀ।
ਅਤੇ ਤੁਹਾਡੇ ਕੀ ਮਾਰਿਆ ਉਹਨਾਂ ਨੇ?
ਮੇਰੇ ਦਾਤ ਹੀ ਮਾਰਿਆ ਜੀ, ਇੱਥੇ ਮਾਰਿਆ ਜੀ ਅਤੇ ਹੱਥ 'ਤੇ ਮਾਰਿਆ ਜੀ।
ਹਾਂਜੀ। ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਟਾਈਮ ਨਹੀਂ ਧਿਆਨ ਮੇਰਾ ਜੀ, ਟਾਈਮ ਦਾ ਨਹੀਂ ਪਤਾ ਜੀ।
ਹਾਂਜੀ। ਨਹੀਂ, ਦੁਕਾਨ ਵਧਾਉਣ 'ਤੇ ਕਿ ਸ਼ਾਮੀ ਹੋਇਆ ਜਾਂ ਕਿੰਨੇ ਵਜੇ ਹੋਇਆ?
ਸ਼ਾਮੀ ਹੋਇਆ ਜੀ, 6:30 6:45 ਹੋਏ ਹੋਣੇ ਆ, ਦਿਨ ਸੀਗਾ ਜੀ ਉਸ ਟਾਈਮ।
ਹਾਂਜੀ। ਅਤੇ ਲੈ ਕੇ ਕੀ ਗਏ, ਕੁਛ ਪਤਾ?
ਕੈਸ਼ ਹੀ ਲੈ ਕੇ ਗਏ।
ਕੈਸ਼ ਹੀ ਲੈ ਗਏ। ਕੋਈ CCTV ਕੈਮਰੇ 'ਚ ਆਏ ਬੰਦੇ?
ਪਤਾ ਨਹੀਂ, ਹਜੇ ਤਾਂ ਚੈੱਕ ਹੀ ਨਹੀਂ ਕੀਤਾ ਜੀ ਕੁਛ, ਹਜੇ ਇੱਥੇ ਹੀ ਹੈ ਜੀ, ਸਿਵਲ ਹੋਸਪਿਟਲ ਹੀ ਹੈ ਜੀ।